ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੈ ਤੋਟ ਨ ਆਵਈ, ਅਗਣਤ ਪਰੇ ਭੰਡਾਰ। ਨੱਕ ਨੱਥ ਖਸਮ ਹੱਥ, ਕਿਰਤ ਧੱਕੇ ਦੇ। ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੈ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਆਪਣੇ ਉਕਤ ਖਲਾਵੈ ਭੋਜਨ, ਆਪਣੇ ਉਕਤ ਖੇਲਾਵੈ। ਸਰਬ ਸੂਖ ਭੋਗ ਰਸ ਦੇਵੈ, ਮਨ ਹੀ ਨਾਲ ਸਮਾਵੈ। ਆਪਣੀ ਉਕਤ ਖਲਾਵੈ ਭੋਜਨ, ਆਪਣੇ ਉਕਤ ਖੇਲਾਵੈ। ਸਰਬ ਸੂਖ ਭੋਗ ਰਸ ਦੇਵੈ, ਮਨ ਹੀ ਨਾਲ ਸਮਾਵੈ। ਹਮਰੇ ਪਿਤਾ ਗੋਪਾਲ ਦਇਆਲ, ਜਿਉ ਰਾਖੈ ਮਹਿਤਾਰੀ ਬਾਰਕ ਕੋ, ਤੈਸੇ ਹੀ ਪ੍ਰਭ ਪਾਲ। ਰਹਾਉ। ਮੀਤ ਸਾਜਨ ਸਰਬ ਗੁਣ ਨਾਇਕ, ਸਦਾ ਸਲਾਮਤ ਦੇਵਾ। ਈਤ ਊਤ ਜਤ ਕਤ ਤਤ, ਤੁਮ ਹੀ ਮਿਲੈ ਨਾਨਕ ਸੰਤ ਸੇਵਾ। ਈਤ ਊਤ ਜਤ ਕਤ ਤਤ, ਤੁਮ ਹੀ ਮਿਲੈ ਨਾਨਕ ਸੰਤ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama Sahib ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਛੇ ਸੌ ਅੱਸੀ ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਕੀ ਕਹਿੰਦੇ ਅੱਜ ਗੁਰੂ ਸਾਹਿਬ? ਸਾਨੂੰ ਸਮਝਾਉਣ ਦਾ ਤਰੀਕਾ ਵੱਖਰੋ ਵੱਖਰਾ ਗੁਰੂ ਸਾਹਿਬ ਦਾ। ਅੱਜ ਸਾਨੂੰ ਸਮਝਾ ਰਹੇ ਆ ਕਿ ਆਪਣੀ ਉਕਤ ਖਲਾਵੈ ਭੋਜਨ, ਆਪਣੀ ਉਕਤ ਖੇਲਾਵੈ। ਉਕਤ ਦਾ ਭਾਵ ਹੁੰਦਾ ਤਰੀਕਾ, ਢੰਗ। ਕਹਿੰਦੇ ਆਪਣੇ ਢੰਗ ਦੇ ਨਾਲ ਸਾਨੂੰ ਉਹ ਭੋਜਨ ਛਕਾਉਂਦਾ। ਆਪਣੀ ਉਕਤ ਖੇਲਾਵੈ, ਕਹਿੰਦੇ ਆਪਣੇ ਤਰੀਕੇ ਦੇ ਨਾਲ ਸਾਨੂੰ ਉਹ ਇਹ ਸੰਸਾਰ ਦੇ ਵਿੱਚ ਖਿਡਾਉਂਦਾ। ਹੁਣ ਭੋਜਨ ਦੀ ਗੱਲ ਕੀਤੀ, ਉਹ ਸਾਨੂੰ ਆਪਣੇ ਹਿਸਾਬ ਨਾਲ ਪ੍ਰਸ਼ਾਦਾ ਛਕਾਉਂਦਾ। ਹੁਣ ਅਸੀਂ ਉਹਦੇ ਤੋਂ ਉਲਟ ਚੱਲਦੇ ਆ। ਹੁਣ ਜੇ ਗਾਂ ਦੇ ਮੂਹਰੇ ਤੁਸੀਂ ਮਾਸ ਦਾ ਟੁਕੜੇ ਰੱਖਦੇ ਹੋ ਨਾ, ਗਾਂ ਖਾਂਦੀ ਨਹੀਂ। ਜੇ ਸ਼ੇਰ ਦੇ ਮੂਹਰੇ ਤੁਸੀਂ ਘਾਹ ਰੱਖਦੇ ਹੋ, ਉਹ ਖਾਂਦਾ ਨਹੀਂ। ਪਰ ਇਨਸਾਨ ਇਕੱਲਾ ਹੈ, ਜਿਹਨੂੰ ਜਿਹੜਾ ਕੁਝ ਫਸ ਗਿਆ ਉਹੀ ਛਕੀ ਜਾਂਦਾ। ਗੁਰੂ ਸਾਹਿਬ ਕਹਿੰਦੇ ਆ ਆਪਣੀ ਉਕਤ ਖਲਾਵੈ ਭੋਜਨ। ਜੇ ਅਸੀਂ ਗੁਰੂ ਦੇ ਤਰੀਕੇ ਦੇ ਨਾਲ ਚੱਲਾਂਗੇ ਨਾ, ਜਿਹੜਾ ਸਾਡੇ ਖਾਣ ਦਾ ਭੋਜਨ ਅਸੀਂ ਉਹ ਖਾਵਾਂਗੇ, ਜਿਹੜਾ ਉਹਨਾਂ ਦੇ ਖਾਣ ਦਾ ਉਹ ਖਾਣਗੇ। ਆਪਣੀ ਉਕਤ ਖਿਲਾਵੈ। ਆਹ ਸੰਸਾਰ ਦੇ ਵਿੱਚ ਸਾਨੂੰ ਪਰਮਾਤਮਾ ਆਪ ਖਿਡਾਉਂਦਾ ਹੈ। ਕਿਸੇ ਨੂੰ ਪੁੱਤ ਦੇਤਾ, ਕਿਸੇ ਨੂੰ ਧੀ ਦੇਤੀ, ਕਿਸੇ ਨੂੰ ਕੋਠੀ ਦੇਤੀ, ਕਿਸੇ ਨੂੰ ਜ਼ਮੀਨਾਂ ਦੇਤੀਆਂ, ਬਸ ਉਹਦੇ ਵਿੱਚ ਖੇਡ ਰਹੇ ਹਾਂ ਅਸੀਂ। ਸਰਬ ਸੂਖ ਭੋਗ ਰਸ ਦੇਵੈ, ਮਨ ਹੀ ਨਾਲ ਸਮਾਵੈ। ਕਹਿੰਦੇ ਉਹ ਸਾਰੇ ਸੁੱਖ ਸਾਨੂੰ ਦਿੰਦਾ ਹੈ ਪਰਮਾਤਮਾ। ਸਰਬ ਸੁੱਖ ਭੋਗ ਰਸ ਦੇਵੈ, ਉਹ ਬੜਾ ਕੁਝ ਸਾਨੂੰ ਦਿੰਦਾ ਹੈ, ਮਨ ਹੀ ਨਾਲ ਸਮਾਵੈ। ਕਹਿੰਦੇ ਉਹ ਰਹਿੰਦਾ ਵੀ ਸਾਡੇ ਨਾਲ ਹੈ। ਜਾਪ ਸਾਹਿਬ ਦੇ ਵਿੱਚ ਪੜ੍ਹੇ ਜਾਂਦੇ ਆ ਸ਼ਬਦ ਲਾਸਟ ਦੇ ਵਿੱਚ, ਦੁਕਾਲੰਗ ਪ੍ਰਣਾਸੇ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ। ਉਹ ਪਰਮਾਤਮਾ ਨੂੰ ਅਸੀਂ ਨਾਲ ਵਸਦਾ ਵੇਖੀਏ ਤੇ ਨਾਲ ਰਹਿੰਦਾ ਵੀ ਨਾਲ ਹੈ, ਪਰ ਅਸੀਂ ਅਜੇ ਤੱਕ ਵੇਖਿਆ ਨਹੀਂ ਕਿ ਸਾਡੇ ਨਾਲ ਰਹਿੰਦਾ ਪਰਮਾਤਮਾ। ਅਸੀਂ ਦੂਰ ਦੂਰ ਵੇਖਦੇ ਆ, ਕਦੇ ਆਪਣੇ ਵੱਲ ਨਹੀਂ ਵੇਖਿਆ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਦੁਕਾਲੰਗ ਪ੍ਰਣਾਸੀ ਦਇਆਲੰਗ ਸਰੂਪੇ ਸਦਾ ਅੰਗ ਸੰਗੇ ਅਭੰਗੰਗ ਵਿਭੂਤੇ, ਕਿ ਉਹ ਪਰਮਾਤਮਾ ਹਮੇਸ਼ਾ ਸਾਡੇ ਨਾਲ ਨਾਲ ਚੱਲਦਾ ਹੈ। ਹਮਰੇ ਪਿਤਾ ਗੋਪਾਲ ਦਇਆਲ, ਜਿਹੜਾ ਪਰਮਾਤਮਾ ਨਾ, ਗੋਪਾਲ ਦਾ ਭਾਵ ਹੁੰਦਾ ਗੋ ਨਾਮ ਧਰਤੀ ਦਾ, ਪਾਲ ਨਾਮ ਪਾਲਣਾ ਕਰਨ ਵਾਲੇ ਦਾ, ਕਿ ਜਿਹੜਾ ਇਸ ਧਰਤੀ ਦੀ ਪਾਲਣਾ ਕਰਨ ਵਾਲਾ ਉਹ ਸਾਡਾ ਪਿਤਾ ਹੈ, ਪਰਮਾਤਮਾ ਹੈ, ਉਹ ਹਮੇਸ਼ਾ ਹੀ ਸਾਡੇ ਤੇ ਕਿਰਪਾ ਬਣਾ ਕੇ ਰੱਖਦਾ। ਦਇਆਲ ਦਾ ਭਾਵ ਹੁੰਦਾ ਕਿਰਪਾ। ਹਮਰੇ ਪਿਤਾ ਗੋਪਾਲ ਦਇਆਲ, ਕਿ ਉਹ ਪਰਮਾਤਮਾ ਜਿਹੜਾ ਸਾਰਿਆਂ ਦੀ ਪਾਲਣਾ ਕਰਦਾ ਹੈ, ਉਹ ਸਾਡੇ ਤੇ ਵੀ ਕਿਰਪਾ ਬਣਾ ਕੇ ਰੱਖਦਾ। ਜਿਉ ਰਾਖੈ ਮਹਿਤਾਰੀ ਬਾਰਕ ਕਉ, ਤੈਸੇ ਹੀ ਪ੍ਰਭ ਪਾਲ। ਮਹਿਤਾਰੀ ਦਾ ਭਾਵ ਹੁੰਦਾ ਮਾਂ ਤੇ ਬਾਰਕ ਦਾ ਭਾਵ ਹੁੰਦਾ ਪੁੱਤ, ਬੱਚਾ, ਧੀ। ਕਹਿੰਦੇ ਜਿਵੇਂ ਮਾਂ ਆਪਣੇ ਬੱਚੇ ਦੇ ਉੱਤੇ ਬੜੀ ਕਿਰਪਾ ਰੱਖਦੀ ਹੈ ਨਾ, ਉਹਨੂੰ ਬੜੇ ਤਰੀਕਿਆਂ ਦੇ ਨਾਲ ਸਾਂਭਦੀ ਹੈ। ਜਿਉ ਰਾਖੈ ਮਹਿਤਾਰੀ ਬਾਰਕ ਕਉ, ਤੈਸੇ ਹੀ ਪ੍ਰਭ ਪਾਲ। ਕਹਿੰਦੇ ਜਿਵੇਂ ਮਾਂ ਪਾਲਦੀ ਆਪਣੇ ਪੁੱਤ ਨੂੰ, ਆਪਣੇ ਧੀ ਨੂੰ, ਆਪਣੇ ਬੱਚਿਆਂ ਨੂੰ, ਕਹਿੰਦੇ ਇਸੇ ਤਰ੍ਹਾਂ ਹੀ ਪਰਮਾਤਮਾ ਸਾਡੀ ਸਾਰਿਆਂ ਦੀ ਪਾਲਣਾ ਕਰਦਾ ਹੈ। ਕਿਉਂ? ਕਿਉਂਕਿ ਉਹ ਵੀ ਸਾਡਾ ਪਿਤਾ ਹੀ ਹੈ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ, ਰੁਕਣਾ, ਸਮਝਣਾ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੀਤ ਸਾਜਨ ਸਰਬ ਗੁਣ ਨਾਇਕ ਸਦਾ ਸਲਾਮਤ ਦੇਵਾ। ਹੁਣ ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਐ ਕਿ ਉਹ ਪ੍ਰਮਾਤਮਾ ਸਾਡਾ ਮਿੱਤਰ ਹੈ, ਉਹ ਪ੍ਰਮਾਤਮਾ ਹੀ ਸਾਡਾ ਸਾਜਨ ਹੈ ਤੇ ਉਹ ਸਾਰੇ ਗੁਣਾਂ ਦਾ ਦਾਤਾ ਹੈ। ਨਾਇਕ ਕਹਿੰਦੇ ਐ ਜਿਹੜਾ ਆਗੂ ਹੁੰਦਾ ਹੈ, ਕਿ ਉਹ ਸਾਰਿਆਂ ਗੁਣਾਂ ਦਾ ਸਾਡਾ ਦਾਤਾ ਹੈ ਤੇ ਉਹ ਆਗੂ ਹੈ ਸਾਡਾ। ਜਿਵੇਂ ਅਸੀਂ ਗੁਰੂ ਸਾਹਿਬ ਦੇ ਬਚਨ ਪੜ੍ਹਦੇ ਹਾਂ, ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ। ਜੇ ਅਸੀਂ ਇਹ ਗੁਰੂ ਨੂੰ ਨਾ ਆਪਣਾ ਪਿਤਾ ਮੰਨੀਏ, ਆਪਣੀ ਮਾਂ ਮੰਨੀਏ, ਆਪਣੇ ਰਿਸ਼ਤੇਦਾਰ ਮੰਨੀਏ, ਆਪਣੇ ਮਿੱਤਰ ਮੰਨੀਏ, ਕਹਿੰਦੇ ਫੇਰ ਅਸਲ ਗੱਲ ਬਣਨੀ ਹੈ। ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਹੈ ਮੇਰਾ ਭਰਾਤਾ। ਸੱਚੇ ਪਾਤਸ਼ਾਹ ਤੁਸੀਂ ਹੀ ਮਾਂ ਹੋ, ਤੁਸੀਂ ਹੀ ਮੇਰੇ ਪਿਤਾ ਹੋ, ਤੁਸੀਂ ਹੀ ਮੇਰੇ ਰਿਸ਼ਤੇਦਾਰ ਹੋ, ਤੁਸੀਂ ਹੀ ਮੇਰੇ ਭੈਣ ਭਰਾ ਹੋ। ਮੀਤ ਸਾਜਨ ਸਰਬ ਗੁਣ ਨਾਇਕ ਸਦਾ ਸਲਾਮਤ ਦੇਵਾ। ਦੇਵਾ ਦਾ ਭਾਵ ਹੁੰਦਾ ਪਰਮਾਤਮਾ, ਸਲਾਮਤ ਦਾ ਭਾਵ ਜਿਹੜਾ ਕਦੇ ਨਹੀਂ ਖਤਮ ਹੁੰਦਾ, ਕਿਉਂਕਿ ਪਰਮਾਤਮਾ ਇੱਕ ਐਸਾ ਹੈ ਜਿਹੜਾ ਕਦੇ ਨਹੀਂ ਖਤਮ ਹੁੰਦਾ। ਜਪਜੀ ਸਾਹਿਬ ਦੇ ਵਿੱਚ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਐ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਿ ਜਦੋਂ ਦੁਨੀਆ ਹੀ ਨਹੀਂ ਸੀ ਪਰਮਾਤਮਾ ਤੇ ਉਦੋਂ ਵੀ ਸੱਚਾ ਸੀ, ਜਦੋਂ ਦੁਨੀਆ ਹੋਂਦ ਚ ਆਈ ਪਰਮਾਤਮਾ ਉਦੋਂ ਵੀ ਸੱਚਾ ਹੈ, ਅੱਜ ਵੀ ਪਰਮਾਤਮਾ ਦਾ ਨਾਮ ਸੱਚਾ ਹੈ। ਤੇ ਜਦੋਂ ਅਸੀਂ ਨਹੀਂ ਹੋਵਾਂਗੇ, ਦੁਨੀਆ ਨਹੀਂ ਹੋਣੀ, ਚੰਦਰ ਚੰਦਰਮਾ ਤਾਰੇ ਸੂਰਜ ਧਰਤੀ ਆਕਾਸ਼ ਜਦੋਂ ਉਹ ਵੀ ਨਹੀਂ ਹੋਣਗੇ, ਕਹਿੰਦੇ ਉਦੋਂ ਵੀ ਪਰਮਾਤਮਾ ਦਾ ਨਾਮ ਸੱਚਾ ਹੋਣਾ ਹੈ, ਕਿਉਂਕਿ ਪਰਮਾਤਮਾ ਸੱਚਾ ਹੈ। ਅਸੀਂ ਭੁੱਲ ਬੈਠੇ ਹਾਂ ਕਿ ਪਰਮਾਤਮਾ ਸੱਚਾ ਹੈ। ਤੇ ਗੁਰੂ ਸਾਹਿਬ ਕਹਿੰਦੇ ਆ ਭਾਈ ਕਿ ਪਰਮਾਤਮਾ ਹਮੇਸ਼ਾ ਜਾਗਤ ਹੈ, ਹਮੇਸ਼ਾ ਜਿਉਂਦਾ ਹੈ, ਤੇ ਅਸੀਂ ਸਮਝਦੇ ਹਾਂ ਇੱਕ ਕਿਤਾਬ ਹੈ। ਨਹੀਂ ਭਾਈ, ਇਹ ਪਰਮਾਤਮਾ, ਇਹ ਗੁਰਬਾਣੀ ਜਿਹੜੀ ਹੈ, ਇਹ ਜਿਉਂਦਿਆਂ ਜਾਗਦਿਆਂ ਦੀ ਬਾਣੀ ਹੈ। ਇਹ ਅੱਜ ਵੀ ਜੇ ਅਸੀਂ ਬੁਲਾਉਣਾ ਚਾਹੀਏ ਨਾ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੂੰ, ਬੋਲਦੇ ਨੇ, ਪਰ ਸਾਡੇ 'ਚ ਓਨੀ ਸਮਰੱਥਾ ਨਹੀਂ ਹੈ ਕਿ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਨਾਲ ਗੱਲਾਂ ਕਰ ਲਈਏ। ਸਾਡੇ ਕੋਲ ਓਨੀ ਸਮਰੱਥਾ ਨਹੀਂ ਹੈ ਕਿ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਨਾਲ ਗੱਲਾਂ ਕਰ ਲਈਏ। ਤੇ ਗੁਰੂ ਸਾਹਿਬ ਦੀ ਬਾਣੀ ਇਹ ਜਾਗਤ ਜੋਤ ਜਪੈ ਨਿਸਵਾਸਰ, ਏਕ ਬਿਨਾ ਮਨ ਨਾਇਕ ਨਾ ਆਵੈ। ਕਿ ਜਿਹੜੀ ਗੁਰਬਾਣੀ ਹੈ ਜਾਗਤ ਜੋਤ ਹੈ ਜੀ ਸਾਡੀ, ਜਿਉਂਦੇ ਗੁਰੂ ਨੇ ਸਾਡੇ। ਸਾਜਨ ਮੀਤ ਸਾਜਨ ਸਰਬ ਗੁਣ ਨਾਇਕ ਸਦਾ ਸਲਾਮਤ ਦੇਵਾ। ਜਿਹੜਾ ਜਿਉਂਦਾ ਗੁਰੂ ਹੈ ਨਾ, ਉਹ ਫਿਰ ਸਾਡੀ ਰਾਖੀ ਕਿੱਥੇ ਤੱਕ ਕਰ ਸਕਦਾ ਜੀ? ਈਤ ਊਤ ਜਤ ਕਤ ਤਤ ਤੁਮ ਹੀ ਮਿਲੈ ਨਾਨਕ ਸੰਤ ਸੇਵਾ। ਕਿ ਪਰਮਾਤਮਾ ਜਿਹੜਾ ਹੈ ਉਹ ਸਾਡੀ ਰਾਖੀ ਇਸ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਉਹ ਸਾਡੀ ਰਾਖੀ ਕਰ ਸਕਦਾ ਜੇ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਮਿਲ ਕੇ ਉਹ ਪਰਮਾਤਮਾ ਦੇ ਪਿਆਰਿਆਂ ਦੀ ਸੇਵਾ 'ਚ ਲੱਗਾਂਗੇ।
ਮਿਲੈ ਨਾਨਕ ਸੰਤ ਸੇਵਾ। ਜੇ ਅਸੀਂ ਪਰਮਾਤਮਾ ਦੇ ਪਿਆਰਿਆਂ ਦੀ, ਰੱਬ ਦੇ ਪਿਆਰਿਆਂ ਦੀ ਸੇਵਾ ਕਰਾਂਗੇ, ਉਹ ਸੇਵਾ ਦੇ ਵਿੱਚੋਂ ਫਿਰ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਲ ਗੱਲਾਂ ਕਰ ਸਕਦੇ ਆ, ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਗੱਲਾਂ ਕਰ ਸਕਦੇ ਆ। ਫਿਰ ਉਹ ਸਾਡੀ ਰਾਖੀ ਈਤ ਊਤ ਇਸ ਲੋਕ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਉਹਨੇ ਸਾਡੀ ਸਹਾਇਤਾ ਕਰ ਦੇਣੀ ਹੈ। ਪਰ ਜੇ ਅਸੀਂ ਉਹਦੇ ਨਾਲੋਂ ਟੁੱਟ ਗਏ, ਸਾਕਤਾਂ ਦੀ ਸੰਗਤ ਕਰ ਬੈਠੇ, ਫਿਰ ਇੱਥੇ ਵੀ ਨਹੀਂ ਰਾਖੀ ਕਰਨੀ ਤੇ ਉੱਥੇ ਵੀ ਨਹੀਂ ਰਾਖੀ ਕਰਨੀ। ਫਿਰ ਬਸ ਐ ਸਮਝ ਲਿਓ ਕਿ ਭਵ ਸਾਗਰ ਦੇ ਵਿੱਚ ਡੁੱਬ ਜਾਵਾਂਗੇ। ਪਰ ਜੇ ਅਸੀਂ ਗੁਰੂ ਦੇ ਨਾਲ ਜੁੜ ਕੇ, ਗੁਰੂ ਦੇ ਪਿਆਰਿਆਂ ਦੇ ਨਾਲ ਜੁੜ ਕੇ ਸੇਵਾ ਦੇ ਵਿੱਚ ਲੱਗ ਜਾਂਗੇ, ਫਿਰ ਗੁਰੂ ਸਾਹਿਬ ਨੇ ਭਵ ਸਾਗਰ ਤੋਂ ਪਾਰ ਕਰ ਦੇਣਾ ਸਾਨੂੰ। ਮੀਤ ਸਾਜਨ ਸਰਬ ਗੁਣ ਨਾਇਕ ਸਦਾ ਸਲਾਮਤ ਦੇਵਾ, ਈਤ ਊਤ ਜਤ ਕਤ ਤਤ ਤੁਮ ਹੀ ਮਿਲੈ ਨਾਨਕ ਸੰਤ ਸੇਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।